ਮੈਂ ਕੋਣ ਰਕਮ ਕਰਦਾ ਜੀ ਨਾਲ ਕਲੈਕਸ਼ਨ ਦਾ ਹੋ ਗਿਆ ਮੈਂ ਜੀ ਅਮਲੋ ਗਿਆ ਸੀਗਾ ਮੰਡਲ ਦੇ ਮੁੰਡੇ ਜਾਣਿਆ ਉਥੋਂ ਵਾਪਸੀ ਆ ਰਿਹਾ ਸੀਗਾ ਕਲੈਕਸ਼ਨ ਤਕਰੀਬਨ 1,60,000 ਰੁਪਏ ਪੈ ਸੀਗਾ ਬਾਕੀ ਦੋ ਚੈੱਕ ਸੀਗੇ ਤਾਂ ਉਹ ਬੰਦਿਆਂ ਨੇ ਮੈਨੂੰ ਤਕਰੀਬਨ ਅਮਲੋ ਤੋਂ ਹੀ ਪਛਾਣਦਾ ਮੇਰੇ ਪਿੱਛੇ ਹੋਣ ਟੋਲ ਟੈਕਸ ਦੇ ਬਰਾਬਰ ਆ ਕੇ ਮੈਂ ਉਹ ਗੱਡੀ ਮੈਨੂੰ ਕ੍ਰੋਸ ਕੀਤੀ ਆ ਗੱਡੀ ਮੈਨੂੰ ਕ੍ਰੋਸ ਕਰਕੇ ਸਾਈਡ ਤੇ ਲਾਈ ਉਹਨਾਂ ਨੇ ਮੈਂ ਦੇਖਿਆ ਵੀ ਗੱਡੀ ਨੰਬਰ ਪਲੇਟ ਨਹੀਂ ਹੈ ਮੈਂ ਆਪਣੇ ਮਨ 'ਚੇ ਸੋਚ ਰਿਹਾ ਇਹ ਗੱਡੀ ਗਲਤ ਲੱਗ ਰਹੀ ਆ ਬਾਹੂ ਫੜ ਕੇ ਜਲੋ ਆਪਣੇ ਨਾਲ ਕੋਈ ਗੱਲ ਆ ਆਦਮੀ ਮੈਂ ਅੱਗੇ ਆ ਕੇ ਚਹਿਲ ਰੁਕਣਾ ਸੀਗਾ ਉੱਥੇ ਰੁਕਿਆ तकरीबन ਅੱਧਾ ਘੰਟਾ ਉਸ ਤੋਂ ਬਾਅਦ ਉਥੋਂ ਪੇਮੈਂਟ ਲੈ ਕੇ ਮੈਂ ਵਾਪਸ ਜਦੋਂ ਆ ਰਿਹਾ ਸੀਗਾ ਗਰਦਾਰ ਜਿਵੇਂ ਦੇਖਲਾ ਪਿੱਛੇ ਉਹ ਤੇ ਉਹਨੇ ਪਿੱਛੇ ਆ ਕੇ ਗੱਡੀ ਮੈਨੂੰ ਮਤਲਬ ਛਿੱਟ ਕੀਤੀ ਆ ਮਾਰਨ ਦੀ ਕੁਛ ਕੀਤੀ ਗੱਡੀ ਛੱਟਣ ਦੀ ਫੁੱਟਰੀ ਬਾਹੂ ਮੈਂ ਜਦੋਂ ਇੱਕਦਮ ਦੇਖ ਲਿਆ ਤਾਂ ਮੈਂ ਕੱਚੇ ਜਿਹਾ ਸਕੂਟਰ ਸਟਾਪ ਕਰ ਲਿਆ ਉਹਨਾਂ ਨੇ ਨਾਲ ਦੀ ਨਾਲ ਮੇਰੇ ਅੰਦੇ ਲਾ ਕੇ ਗੱਡੀ ਲੋਹੋਂ ਦੇ ਨਿਕਲੇ ਫਟਾਫਟ ਮਾਰਨਾ ਸ਼ੁਰੂ ਕੀਤਾ ਔਰ ਮੇਰੀ ਲੱਤ ਮਾਰ ਕੇ ਸਕੂਟਰੀ ਗਈ ਤੇ ਉਹਨੇ ਮੈਨੂੰ ਅੰਦਰੇ نیچے ਜਨ ਤੋਂ ਬਾਅਦ ਬਸ ਉਹਨਾਂ ਨੇ ਬੈਗ ਚੱਕਿਆ ਸਕੂਟਰੀ ਚਾਬੀ ਹੋਈ ਤੇ ਜਦ ਹੀ ਗੱਡੀ ਘੁਮਾ ਕੇ ਵਾਪਸ ਪਿੱਛੇ ਨੂੰ ਚਲੀ ਕਿੰਨੇ ਜਾਣੀ ਸੋਹਣੇ ਭਾਈ ਤਨਮਨ ਜੀ ਸੀ ਗੱਡੀ ਚ ਇਰ ਐਰ ਪਿਆਰ ਦੀ ਸੀ ਜੇ ਤਹਾਨੂੰ ਨਹੀਂ ਦੇਖੋ ਮੈਂ ਹਥਿਆ ਵਾਪਸ ਬਾਹਰ ਹੀ ਗੱਡੇ ਉਹਨਾਂ ਨੇ ਕੋਈ ਮੇਰੇ ਅੰਦਰ ਨੂੰ ਉਗੇ ਮੇਰੇ ਨਾਲ ਹਥਿਆ ਰਲਾ ਦਿੱਤੀ ਹਾਂ ਨਾ ਹਰ ਹਫਤੇ ਯਮ ਜੀ ਸੰਭਾਲੇ ਸੰਭਾਲ ਜੀ ਅੱਜ ਕਲੈਕਸ਼ਨ ਹੋਵੇਗਾ ਆਪਣਾ ਮਾਲ ਜਨ ਸਪਲਾਈ ਹੁੰਦਾ ਮੰਨ ਲਓ ਕਮਲੋ ਵਗੈਰਾ ਸਹਲ ਚੜੀ ਗਿਆ ਪਿੰਡਾ ਜਾਂਦਾ ਇੱਕ ਤੋਂ ਬਾਅਦ ਫਿਰ ਕਿਤੇ ਸੰਦੇਸ਼ ਉਸ ਤੋਂ ਬਾਅਦ ਜਦੋਂ ਆਪਾਂ ਨੇ ਬੰਦੇ ਆਗਦਾ ਲਾਉਣੇ ਵਾਲੇ ਜੇ ਮਾਰਵਾ ਪਾਇਆ ਤਾਂ ਮਤਲਬ ਉਹ ਗੱਡੀ ਪਿੰਡਾ ਚੋਂ ਲਾਂਗੀ ਜਾਂਦਾ ਚਾਹ ਤਾਂ ਗਈ ਜੀ ਮੈਂ ਚਾਹ ਕੋਣ ਕੀਤਾ ਉੱਚੇ ਇੱਕ ਬਾਕਸ ਨਹੀਂ ਗਈ ਉਹ ਪਿੰਡਾ ਚੋਂ ਬਾਹਰ ਮੱਗੇ ਉਹਨਾਂ ਨੇ ਉਸ ਤੋਂ ਬਾਅਦ ਨਾ ਦੁਕਾਨ ਤੇ ਫੋਨ ਕੀਤਾ ਬੰਦੇ ਆਪਣੇ ਪਹੁੰਚੇ ਸਾਰੇ ਲਵੇ ਲਾਉਣੇ ਵਾਲਿਆਂ ਤਾਂ ਉਹਨਾਂ ਨੇ ਫਿਰ ਮਿਲ ਚੁੱਕਿਆ ਵੀ ਸਾਰਾ ਚੱਕ ਕੇ ਖਾਣੇ ਆ ਹਾਂ ਬਿਲਕੁਲ ਖਤਰਾ ਸੀ ਕਿ ਮੈਂ ਮਨ ਲੋ ਹੱਕ ਸੁਭਾਈ ਕਰਦੀ ਬੋਲ ਸੀ ਕਰਦਾ ਤਾਂ ਕੋਈ ਕੁਛ ਨਹੀਂ ਮਿਲਣਾ ਪੈਂਦਾ ਮਾਰਵੀ ਸਰਵਿਸ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਇਹ ਬੰਦੇ ਨੂੰ ਫੜ ਕੇ ਗੜੀ ਤੋਂ ਗੜੀ ਸਜ਼ਾ ਦਿੱਤੀ ਜਾਵੇ ਕਿਉਂਕਿ ਇਹ ਹਜੇ ਅੰਸ਼ਰਾਂ ਦੇ ਨੱਕ ਪਾਈ ਜਾ ਸਕਿਆ ਉਹ ਵਾਸਤੇ ਅਸੀਂ ਕਹਿੰਦਾ ਹਾਂ ਜਿਹਦਾ ਕੰਮ ਹੈ ਅੰਦਰ ਰੋਡ ਤੇ ਅੱਛਾ ਤੇ ਇਹ ਜਿਹੜੀ ਬਾੜ ਦਾਤ ਲੱਗ ਰਹੀ ਹੈ ਕਿਸ ਤਰ੍ਹਾਂ ਦੇਖਦੇ ਤੁਹਾਡੇ ਕੋਲ ਜਿਹੜਾ ਹੈਗਾ ਰੋਕ ਕੇ ਨਿਕਲ ਤੋਂ ਦਿੱਤੇ ਕਿੰਨੇ ਪੈਸੇ ਦਿੱਤੇ ਕਿੰਨੇ ਬਚੇ ਸੀ ਸੋਹਰ ਕੀ ਮੰਗਤ ਸਾਡੇ ਹਰ ਸੋਮਵਾਰ ਨੂੰ ਤੇ ਮਲੋ ਮਾਰਕੀਟ ਕਰਨ ਜਾਂਦੇ ਹਾਂ ਅਸੀਂ ਕਿੰਨੇ ਸਾਲਾਂ ਤੋਂ ਮਾਰਕੀਟ ਕਰਦੇ ਆ ਰਹੇ ਹਾਂ ਤੇ ਇਹਨਾਂ ਨੂੰ ਇਹ ਲੱਗਦਾ ਵੀ ਪਿੱਛੇ ਕਿਸੇ ਨੇ ਕੋਈ ਮੁਖੌੜੀ ਗਈ ਹੈ ਕਿ ਤਾਂ ਇਹਨਾਂ ਦੇ ਪਿੱਛੇ ਲੱਗੇ ਬੰਦੇ ਤਕਰੀਬਨ 160000 ਦੇ ਕਰੀਬ 156 ਸਮਥਿੰਗ ਦੀ ਤੇ 50000 ਦੇ ਚੈੱਕ ਸੀ ਤੇ ਉਹ ਪੈਸੇ ਇਹਨਾਂ ਨੂੰ ਚਾਹਲ ਤੋਂ ਥੋੜੀ ਅੱਗੇ ਆ ਕੇ ਚਰਦਾਰਗ ਮੈਂਦੇ ਨੇੜੇ ਇਹਨਾਂ ਤੋਂ ਫੋੜੇ ਇਹਨਾਂ ਨੂੰ ਗੱਡੀ ਇਹਨਾਂ ਦੇ ਮੂਹਰੇ ਲਾ ਕੇ ਤੇ ਇਹਦਾ ਇੰਗੇ ਤਾਂ ਬਾਈਕ ਨੂੰ ਇਹਨਾਂ ਦੇ ਲੱਤ ਮਾਰੀ ਤੇ ਇਹਨਾਂ 60 ਫੀਟ ਤੋਂ ਵੀ ਥੋੜਾ ਬਚੌਰ ਹੈਗੇ ਜਦੋਂ ਅਸੀਂ ਸ਼ੁਕਰ ਹੈ ਪੈਸੇ ਤਾਂ ਗਈ ਗਏ ਸੋ ਸਾਰਾ ਪੁਹਾੜੀ ਡਰੇ ਹੋਏ ਨੇ ਸਾਰਿਆਂ ਨੂੰ ਨਹੀਂ ਆਉਂਗੇ ਵੀ ਅਸੀਂ ਕੰਮ ਕਿਵੇਂ ਕਰਿਆ ਜਾਵੇ ਵਪਾਰ ਦਾ ਤੁਹਾਨੂੰ ਪਤਾ ਹੀ ਪਹਿਲਾਂ ਹੀ ਬੁਰਾ ਹੋ ਰਿਹਾ ਹੋਇਆ ਪਿਆ ਕਿ ਇਹ ਹੈ ਹੀ ਵਪਾਰਤਾ ਹੋਊਂਗਾ ਸਾਨੂੰ ਲੁੱਟਣ ਦਾ ਕਰੇ ਬੈਠੀ ਕੰਮ ਕਰਨਾ ਆਪੋ ਅਸੀਂ ਇਹਨਾਂ ਦਾ ਆਪ ਦਾ ਕੰਮ ਕਰ ਰਹੇ ਹਾਂ ਇਹਨਾਂ ਦੇ ਸਾਰੇ ਕੰਮ ਇਹਨਾਂ ਦੇ ਹੀ ਘਰ ਚੱਲ ਰਹੇ ਨੇ ਇਹਦੇ ਨਾਲ ਸਾਡੇ ਵੀ ਚੱਲ ਰਹੇ ਨੇ ਪਰ ਇਹ ਇਹੋ ਜਿਹੇ ਕੰਮ ਹੋਊਂਗੇ ਉਸੇ ਕਹਾਣੀ ਵੀ ਬੰਦੇ ਵੀ ਹਟਾਓ ਆਪ ਵੀ ਵਿਚ ਪਰ ਕੇ ਬਹਿ ਜਾਓ ਜਿੱਦੋਂ ਰੁਕ ਜਿਹੜੀ ਮੰਦੀ ਹੋ ਗਈ ਖਾਈ ਆਓ ਅਨੇ ਕਿੰਨੇ ਵੇਹ ਵਾਦ ਨਹੀਂ ਵੀ ਇਹਦੇ ਲਈ ਕੰਮ ਹੁੰਦਾ ਸੀ ਉਹਨੂੰ ਸਹਿ ਸਕੀਏ ਤੇ ਸਰਕਾਰ ਨੂੰ ਇਹ ਤਾਂ ਆਪੇ ਚ ਨਹੀਂਦਾ ਵੀ ਇਹ ਇਹੋ ਜਿਹੇ ਕੰਮ ਹੋ ਜਿਹੜੇ ਵਧ ਰਹੇ ਨੇ ਦਿਨ ਪਰ ਦਿਨ ਵਧੇ ਰਹੇ ਆਪਾਂ ਸਾਰੇ ਦੇਖ ਰਹੇ ਹਾਂ ਛੱਡੀ ਵ ਪੜੀ ਇਹਨਾਂ ਨੂੰ ਮਤਲਬ ਧਿਆਨ ਕਰਨਾ ਚਾਹੀਦਾ ਦੇਖੋ ਸਾ ਅਸੀਂ ਕਹਿੰਦੇ ਹਾਂ ਕਿ ਸਾਡੇ ਪੈਸੇ ਵੀ ਕਵਰ ਹੋਣ ਦੁਆਰਾ ਸਾਨੂੰ ਪੈਸੇ ਮਿਲਣਾ ਤੇ ਦਾਗੀ ਅਸੀਂ ਇਹਨਾਂ ਵੀ ਕੰਮ ਕਰ ਸਕੀਏ ਸਾਡਾ ਡਰ ਜਿਹੜਾ ਬਣ ਗਿਆ ਉਹਨੂੰ ਦਰ ਤੱਕ ਖਤਮ ਕੀਤਾ ਜਾਵੇ ਜੇ ਬੰਦੇ ਫੜੇ ਜਾਂਦੇ ਇਨਸਾਫ ਮਿਲਦਾ ਸਾਨੂੰ ਅਸੀਂ ਅੱਗੇ ਨੂੰ ਵੀ ਕੰਮ ਕਰ ਸਕਦੇ ਹਾਂ ਤੇ ਸਾਨੂੰ ਅੱਗੇ ਨੂੰ ਸਾਡੀ ਇਹ ਸੋਚ ਬਣ ਗਈ ਨਹੀਂ ਸੀ ਕੰਮ ਬੰਦ ਕਰੀ ਅੱਗੇ ਵੀ ਆਪਰੇ ਬਿਠਾਤੀ ਬੈਠ ਕੇ ਆਪਣਾ ਜੋ ਮੜਾ ਮੋੜਾ ਕੰਮ ਚੱਲਦਾ ਉਹ ਕਰੀ ਜੀ ਠੀਕ ਹੈ ਨਾ 1,60,000 ਰੁਪਏ ਕਮਾਉਣ ਨੂੰ ਤੁਹਾਨੂੰ ਵੀ ਪਤਾ ਕਿੰਨਾ ਟਾਈਮ ਲੱਗਦਾ ਹੈ ਹੈ 5-700,000 ਰੁਪਏ ਉਹਨੂੰ ਜੇ ਇੱਕ ਅੰਨੀ ਰਕਮ ਚਲੀ ਜਾਊਗੀ ਤਾਂ 6 ਮਹੀਨੇ ਪਿੱਛੇ ਹੋ ਗਿਆ ਇਹਨਾਂ ਅੱਗੇ ਨੂੰ ਕੋਈ ਕੰਮ ਦਾ ਸਾਨੂੰ ਸੋਚ ਹੋ ਗਈ ਇਹੀ ਸਾਰੇ ਵਪਾਰੀਆਂ ਨੂੰ ਗੱਲ ਹੋ ਗਿਆ ਕਿ ਅਸੀਂ ਭਾਸ ਤੋਂ ਪਹਿਲਾਂ ਜਾਇਆ ਕਰੀਏ ਜਾਂਦੇ ਕਿ ਇਹ ਕੰਮ ਹਾਲਾਂਕਿ ਕਹਿੰਦਾ ਵੀ ਪੈਸੇ ਔਨਲਾਈਨ ਪਾਓ ਜੀ ਜਦ ਦੇਖੇ ਜਾਓ ਤਾਂ ਸਾਮਾਨ ਭੇਜਾਂਗੇ ਅੱਗੇ ਸਾਡੇ ਸਾਡੇ ਲੋਕਾਂ ਦਾ ਵੀ ਸਾਮਾਨ ਦਾ ਕੰਮ ਸਿਸਟਮ ਖਰਾਬ ਹੋ ਰਿਹਾ ਤਸਵੀਰ ਸਿੰਘ ਖਾਨ ਆਫ ਜਗਨਨਾਥ ਜਿਹੜਾ ਕਿ ਵਾਰਡ ਨੰਬਰ 10 ਭਾਸ ਤੋਂ ਬਾਹਰ ਰਹਿਣ ਵਾਲਾ ਹੈ ਕਿਉਂਕਿ ਜਿਹੜੀ ਆਪਣੀ ਕੈਸ਼ ਕਲੈਕਟ ਕਰਕੇ ਭਾਸ ਤੋਂ ਤੋਂ ਅੰਲੋਤ ਆ ਰਿਹਾ ਸੀਗਾ ਜੋ ਨੇੜੇ ਤੇ ਕਰਤਾਰ ਕਮਾਈ ਦੀ ਜਿਹੜੀ ਇੰਡਸਟਰੀ ਵੈਦੀਆਂ ਉੱਤੇ ਤੇ ਆਪਣੀ ਸਿਕਿਉਰਿਟੀ ਦੇ ਸੀਗਾ ਤੇ ਉੱਤੇ ਕੁਸਤ ਕਾਰਸੀ ਦੀ ਦਾ ਬੈਨਾ ਨੰਬਰੀ ਜਿਹਦੇ ਵਿੱਚ ਉਹਦੇ ਦਸਤਖਤ ਵੀ ਦੋ ਹੰਦੇ ਸੀ ਕਿ ਜਿਨ੍ਹਾਂ ਨੇ ਮੇਰੇ ਤੋਂ ਜਿਹੜਾ ਇਹ ਬੈਜ ਕੀ ਜਾਂ ਬੈਗਿੰਗ ਕੀ 1.5 ਲੱਖ ਰੁਪਏ ਜੋ ਇਹਨਾਂ ਨੇ ਲਿਖਾਇਆ ਹੈਗਾ ਵੀ ਇਹ ਤੋਂ ਹੋ ਕੇ ਭਰਾ ਹੋ ਗਏ। ਤੋਂ ਇਸ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 10 ਨੰਬਰ ਨੰਬਰ 10 ਉਹ ਅੰਡਰ ਦੈਕਸ਼ਨ 304 115 235 ਜਿਹੜਾ ਬੀ ਐਨ ਐਕਸ ਦਾ ਦਰਜ ਹੋਇਆ ਹੈ। ਸੋ ਅਸੀਂ ਜਿਹੜਾ ਮਕਦਮਾ ਜਿਹੜਾ ਦਰਜ ਕਰਕੇ ਜੀ ਅੱਗੇ ਇਨਵੈਸਟੀਗੇਸ਼ਨ ਵੀ ਕਰ ਲਈ। ਉਹਦੇ ਕੋਈ ਕੀ ਤੰਮੜਾ ਵੀ ਲੱਗਿਆ ਨਹੀਂ। ਇਹ ਜੀ ਮਨੀਮ ਲੱਗਿਆ ਹੈਗਾ ਆਪਣਾ ਕੋਈ ਉਹਨਾਂ ਦਾ ਗ੍ਰੋਸਰੀ ਦਾ ਮੀਨ ਹੈਗਾ ਤੇ ਉਹ ਉਹ ਆਪਣੀ ਕੈਸ਼ ਕਲੈਕਟ ਕਰਕੇ ਲਗਾਉਂਦਾ ਹੈਗਾ ਮਨੂ। ਉਹ ਜਿਹੜਾ ਦਸਨ ਮਤਾ ਉਹ ਜਿਹੜਾ ਉਹ ਕੈਸ਼ ਸੀਗਾ ਦੇ ਕੋਲ 7 ਲੱਖ ਦਾ। ਉਹਨੂੰ ਕੋਈ ਚਾਰ ਵੀ ਸੀ ਮਤਲਬ ਉਹ ਚਾਰ ਲੱਗਦਾ ਕਿ ਲੇਟੇ ਬਲਕੇ ਉਹ ਵੈਸੇ ਨਹੀਂ ਕੀਤਾ ਨਹੀਂ ਨਹੀਂ ਜੋ ਉਹਨਾਂ ਨੇ ਲਿਖਾਇਆ ਹੈਗਾ ਹਜ਼ਾਰ ਕੁ ਰੁਪਏ ਦੇ ਵਿੱਚ ਮਿਲੂਗਾ ਤੇ ਜਸਤੇ ਆਪਣੀ ਕੂਪਿੰਗ ਸੀਗਾ ਤੇ ਉਹ ਘਰ ਤੁਰਲੇ ਤੇ ਜਿਹੜਾ ਇਹ ਪੈਸਿਆਂ ਦਾ ਬੈਗ ਸੀ ਉਹ ਕਿੱਥੇ ਲਿਖ ਪਤਾ ਨਹੀਂ ਕਿ ਇਹ ਕੌਣ ਸੀ ਬੰਦੇ ਹਾਂਜੀ ਆ ਅਸੀਂ ਜਿਹੜੀ ਇਹਦੀ ਕਰਦੇ ਆ ਨੈਤਿਕ ਨਹੀਂ ਕਰਦੇ ਆ ਤੇ ਜਲਦੀ ਜਿਹੜਾ ਅਸੀਂ ਇੱਕ ਆਪਣੇ ਅਫਰਟਸ ਦੇ ਨਾਲ ਇਹ ਵੀ ਸੀ ਟਰੇਸ ਕਰਕੇ ਜਿਹੜੇ ਬੀਸੀ ਹੈਗੇ ਨੇ ਉਹ ਤਾਂ ਜਸਤਾ ਰਹੇ ਨੇ